ਨਹੀਂ ਆਣਾ ਸਾਈਕਲ ਲੈ ਕੇ ਨਾ ਐਡਾ ਦੁਖੀ ਕਰ।
ਮੰਮਾ, ਤੁਸੀਂ ਵੀ ਸਾਡੇ ਕੋਲੋਂ ਖਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Thank you ਜੀ, ਤੁਸੀਂ ਸਾਡੀ ਲਾਈਵ ਵੀਡੀਓ ਨੂੰ ਥੋੜਾ ਜਿਹਾ ਪਿਆਰ ਦਿੱਤਾ ਹੈ। ਇਹ ਥੋੜਾ ਜਿਹਾ ਪਿਆਰ ਹੀ ਸਾਨੂੰ ਅੱਗੇ ਵਧਾਏਗਾ ਤੇ ਇਦਾਂ ਹੀ ਸਾਡੀ ਵੀਡੀਓਜ਼ ਨੂੰ ਰੋਜ਼ ਜ਼ਰੂਰ ਤੁਸੀਂ ਲਾਈਵ ਵਾਚ ਕਰਨਾ ਹੈ। ਦੋ ਵਜੇ, ਦੁਪਹਿਰ ਦੇ ਦੋ ਵਜੇ ਅਸੀਂ ਲਾਈਵ ਆਇਆ ਕਰਾਂਗੇ ਤੇ ਤੁਸੀਂ ਆਪਦੇ ਸੰਧੂ ਪਰਿਵਾਰ ਨੂੰ ਸਪੋਰਟ ਜ਼ਰੂਰ ਕਰਿਆ ਜੀ। ਅੱਜ ਮੇਰਾ ਕਾਫੀ ਟਾਈਮ ਬਾਅਦ ਸੰਧੂ ਪਰਿਵਾਰ ਤੇ ਨਵਾਂ ਵਲੋਗ ਆਇਆ ਹੈ ਤੇ ਪਲੀਜ਼ ਜੇ ਵੀਡੀਓ ਪਸੰਦ ਆਏ ਤੇ ਸਬਸਕ੍ਰਾਈਬ ਜ਼ਰੂਰ ਚੈਨਲ ਨੂੰ ਆਪਣੇ ਨੂੰ ਕਰਿਆ ਜੇ, ਕਿਉਂਕਿ ਇਹ ਸਾਡੇ ਨਾਲੋਂ ਤੁਹਾਡਾ ਪਰਿਵਾਰ ਜ਼ਿਆਦਾ ਹੈ, ਕਿਉਂਕਿ ਤੁਹਾਡੀ ਸਪੋਰਟ ਨਾਲ ਹੀ ਅਸੀਂ ਅੱਗੇ ਵਧੇ ਸੀ। ਥੋੜੀ ਮਜਬੂਰੀਆਂ, ਥੋੜੀ ਗਲਤੀਆਂ ਨਾਲ ਅਸੀਂ ਪਿੱਛੇ ਨੂੰ ਚਲੇ ਗਏ ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਅਸੀਂ ਆਪਦੀ ਮਿਹਨਤ ਨਾਲ ਅੱਗੇ ਵਧੀਏ ਔਰ ਤੁਹਾਡੇ ਸਪੋਰਟ ਨਾਲ ਵਧੀਏ। ਠੀਕ ਹੈ ਜੀ। ਤੇ ਅੱਜ ਬੱਚੇ ਜਿਹੜੇ ਹੈ ਦੋ, ਉਹ ਘਰੇ ਨੇ। ਵੱਡੀ ਬੇਟੀ ਮੇਰੀ ਸਕੂਲ ਗਈ ਹੋਈ ਹੈ ਤੇ ਛੋਟੇ ਛੋਟੇ ਦੋ ਬੱਚੇ ਵੀਰ ਤੇ ਰਹਿਮ ਘਰੇ ਨੇ। ਆ ਲਓ ਜੀ, ਕਰ ਲਓ ਉਹਨਾਂ ਦੇ ਦਰਸ਼ਨ। ਵੀਰ ਸਾਈਕਲ ਚਲਾ ਰਿਹਾ ਹੈ ਤੇ ਰਹਿਮ ਪਿੱਛੇ ਪਿੱਛੇ ਉਹਦੇ ਤੁਰੀ ਫਿਰਦੀ ਹੈ। ਇਹ ਦੋਨੋਂ ਬੱਚਿਆਂ ਨੇ ਅੱਜ ਮੇਰਾ ਕੰਮ ਇੰਨਾ ਵਧਾਇਆ ਹੋਇਆ ਹੈ ਕਿ ਮੈਂ ਤੁਹਾਨੂੰ ਕਮਰੇ ਦੀ, ਆ ਲਓ ਆਵਾਜ਼। ਹਾਂਜੀ, ਲੜੋ ਲੜੋ, ਸ਼ਾਬਾਸ਼। ਬਸ ਇਹ ਅੱਜ ਸਵੇਰ ਦੇ ਲੜਦੇ ਪਏ ਆ। ਸਵੇਰੇ ਪਹਿਲੇ ਮੈਂ ਏਕਮ ਨੂੰ ਭੇਜਿਆ ਸਕੂਲੇ, ਉਹਦੇ ਬਾਅਦ ਮੈਂ ਕੰਮ ਸ਼ੁਰੂ ਕੀਤਾ ਹੈ ਤੇ ਅੱਠ ਵਜੇ ਤੋਂ ਲੈ ਕੇ ਨੌ ਵਜੇ ਤੱਕ ਮੇਰਾ ਇੱਕ ਘੰਟਾ ਬਰਤਨ ਧੋਣ 'ਚ ਹੀ ਲੱਗ ਲੰਘ ਗਿਆ, ਭਾਂਡੇ ਧੋਣ 'ਚ ਹੀ, ਕਿਉਂਕਿ ਬਾਰ-ਬਾਰ ਇਹ ਲੜਦੇ ਸੀ ਕਮਰੇ 'ਚ, ਮੈਨੂੰ ਕਮ ਬਰਤਨ ਛੱਡ ਛੱਡ ਕੇ ਇਹਨਾਂ ਕੋਲ ਆਉਣਾ ਪਿਆ। ਆਹ ਵੇਖੋ ਇੱਕ ਮਿੰਟ, ਇਹ ਕੀ ਹੋ ਰਿਹਾ ਹੈ? ਹੈਂ, ਤੁਸੀਂ ਲੜੇ ਬਿਨਾਂ ਕੋਈ ਕੰਮ ਕਰੋਗੇ ਕਿ ਨਹੀਂ? ਵੀਰੂ, ਰਹਿਮ, ਸਮਝ ਨਹੀਂ ਆਉਂਦੀ? ਨਾ ਨੈਮੂ, ਫਿਰ ਵੀ ਇਹਨੇ ਤੈਨੂੰ ਮਾਰਨਾ ਹੈ। ਕੀ ਕਰਨਾ? ਇਹ ਚ ਮੈਂ ਪਾਣੀ ਤੇ ਨਹੀਂ ਪਾ ਕੇ ਦਊਂਗੀ, ਪਾਣੀ ਨਹੀਂ ਮੈਂ ਪਾ ਕੇ ਦੇਣਾ ਇਹਦੇ ਵਿੱਚ। ਸਾਰੇ ਤੁਸੀਂ ਫਿਰ ਪਾਣੀ ਪਾਣੀ ਕਰ ਦਿੰਦੇ ਹੋ। ਵੀਰੂ, ਅੰਦਰ ਨਹੀਂ ਆਣਾ, ਅੰਦਰ ਪੋਚਾ ਲੱਗਿਆ, ਅੰਦਰ ਨਹੀਂ ਆਣਾ ਸਾਈਕਲ ਲੈ ਕੇ, ਸਾਰੇ ਟਾਇਰ ਛੱਪ ਜਾਣਗੇ। ਨਹੀਂ ਮੰਨ ਜਾ ਕਹਿਣਾ। ਮੈਂ ਰੱਖਾਂ ਗੈਸ ਤੇ ਦੁੱਧ।
ਗਲਾਸ ਪਾਣੀ ਦੇ ਦਿਓ।
ਹਾਂ, ਗਲਾਸ 'ਚ ਦੇ ਦੂੰਗੀ, ਲੇਕਿਨ ਬੋਟਲ 'ਚ ਪਾਣੀ ਨਹੀਂ ਦਊਂਗੀ। ਆ ਲੈ ਵੀਰੂ, ਨਾਲ ਮੈਂ ਦੁੱਧ ਲੈ ਕੇ ਜਾਣਾ ਹੈ ਉਬਾਲਾ ਦਵਾਉਣ ਵਾਸਤੇ। ਤੁਸੀਂ ਦੋਵੇਂ ਜਣੇ ਮੇਰੇ ਤੋਂ ਖਾ ਲੋਗੇ ਮਾਰ, ਟਾਈਮ ਆਇਆ ਹੋਇਆ ਤੁਹਾਡਾ।
ਅੰਮਾ, ਤੁਸੀਂ ਵੀ ਸਾਡੇ ਕੋਲੋਂ ਖਾ ਲੋਗੇ ਮਾਰ।
ਹੈਂ, ਛਿੱਤਰ ਪੈਣੇ ਆ, ਬੋਲੀ ਵੇਖ ਤੁਹਾਡੀ।
ਮਮਾ, ਇੱਥੇ ਬਹਿਣਾ।
ਤੇ ਬਹਿ ਜਾਓ, ਮੈਂ ਕਿਹੜਾ ਕਿਹਾ ਮੈਂ ਬਹਿਣਾ ਹੈ? ਮੈਂ ਬਹਿਣਾ ਹੈ? ਵੀਰੂ, ਇੱਕ ਵਾਰੀ ਚਲਾ ਲੈ। ਵੀਰੂ, ਵੀਰੂ, ਇੱਕ ਵਾਰੀ ਇਹਨੂੰ ਚਲਾ। ਵੀਰੂ, ਇੱਕ ਵਾਰੀ ਦੋ ਦੋ ਤਿੰਨ ਰਾਉਂਡ ਦੇ ਦੇ।
ਤੁਹਾਡੇ ਨਾਲ ਬਹਿਣਾ।
ਨਹੀਂ ਪੁੱਤ, ਮੈਂ ਦੁੱਧ ਉਬਾਲਦੀ ਪਈ ਹਾਂ ਗੈਸ ਤੇ।
ਆਪੇ ਆਪੇ।
ਚਲ ਬੈਠ ਜਾ, ਬੜੇ ਸ਼ੈਤਾਨ ਹੈ। ਲੋ ਜੀ, ਲੈ ਵੀਰੂ, ਹੁਣ ਪੁੱਤ ਸਟੋਰ 'ਚ ਤੇਰਾ ਕੁਛ ਹੈਗਾ?
ਮੈਨੂੰ ਲੈਣਾ ਸਕੂਟਰ।
ਚੱਲ ਸਕੂਟਰ ਕੱਢ।
ਉਤਰ ਜਾਓ ਫਿਰ।
ਆ ਕਰ ਦੇਣਾ।
ਪੁੱਤ, ਮੇਰਾ ਦੁੱਧ ਉੱਬਲ ਜਾਣਾ ਗੈਸ ਤੇ। ਆਖੇ ਨਹੀਂ ਲੱਗਦੇ ਹੋ ਤੁਸੀਂ। ਵੀਰ, ਹੁਣ ਇਹਨੂੰ ਕੌਣ ਖਿਡਾਏਗਾ? ਚਲਾ ਨਹੀਂ ਤੇ ਡਿੱਗ ਪਏਗੀ ਸਾਈਕਲ ਤੋਂ। ਵੀਰ, ਫੜ ਇੱਕ ਵਾਰੀ, ਦੋ ਦੋ ਤਿੰਨ ਰਾਉਂਡ ਦੇ ਦੇ ਪੁੱਤ।
ਤੁਸੀਂ ਕੀ ਕਰ ਲਓ।
ਮੇਰਾ ਗੈਸ ਤੇ ਦੁੱਧ ਰੱਖਿਆ, ਕਿੱਡਾ ਆਖੇ ਹੀ ਨਹੀਂ ਲੱਗਦੇ, ਬੜੇ ਗੰਦੇ ਜਵਾਕ ਹੀ ਮੇਰੇ। ਕਿ ਮੈਂ ਪਹਿਲੇ ਪਾਣੀ ਦੇ ਲਾਂ ਵੀਰ ਨੂੰ ਤੇ ਗੈਸ ਤੇ ਦੁੱਧ ਰੱਖੀ ਬੈਠੀ ਆ। ਇਹ ਵੇਖ ਲਓ, ਐਡਾ ਬੱਚੇ ਸਤਾ ਰਹੇ ਆ ਨਾ। ਅੱਜ ਦੋਨੋਂ ਘਰੇ ਆ। ਅੱਜ ਸੀਗਾ ਸਪੋਰਟਸ ਡੇ, ਕੱਲ ਵੀਰ ਦਾ ਸੀਗਾ। ਵੀਰ ਕੱਲ ਸਪੋਰਟਸ ਡੇ ਤੇ ਗਿਆ ਸੀ ਸਕੂਲੇ ਤੇ ਅੱਜ ਗਈ ਹੈ ਏਕਮ। ਅੱਜ ਏਕਮ ਦਾ ਸਪੋਰਟਸ ਡੇ ਤੇ ਇਹਨਾਂ ਬੱਚਿਆਂ ਦੀ ਸੀਗੀ ਛੁੱਟੀ। ਇਹਨਾਂ ਦੀ ਛੁੱਟੀ ਆ, ਪਰ ਮੇਰੇ ਲਈ ਤੇ ਕੰਮ ਹੀ ਕੰਮ ਹੈ ਅੱਜ। ਆ ਲੈ ਵੀਰੂ ਪਾਣੀ, ਪਾਣੀ ਪੀ ਲਓ, ਫੜੋ,
ਆ ਮੈਂ ਪੀਣਾ।
ਦੋਵੇਂ ਜਣੇ ਪੀ ਲਓ ਪਾਣੀ। ਪਿੱਛੇ ਵੀ ਲੜਾਈ। ਤੇ ਕਮਰੇ ਦੀ ਕੰਡੀਸ਼ਨ ਮੈਂ ਤੁਹਾਨੂੰ ਦਿਖਾ ਦਿੰਨੀ ਆ। ਕੰਡੀਸ਼ਨ ਵੇਖ ਲਓ ਕਮਰੇ ਦੀ। ਜੋ ਰਾਤ ਦੇ ਅਸੀਂ ਸੁੱਤੇ ਉੱਠੇ ਆ, ਸਾਡੀ ਰਜਾਈਆਂ ਉੱਥੇ ਪਈਆਂ ਆ। ਆ ਕਿਹਦਾ ਕੰਮ ਹੈ? ਫੋਨ ਚੱਲਿਆ, ਟੈਬ ਫੋਨ ਚੱਲਿਆ ਛੱਡਤਾ ਹੈ। ਆ ਜਿਹੜੀ ਖਿਝ ਚੜੀ ਜਾ ਰਹੀ ਹੈ ਨਾ ਮੈਨੂੰ ਇਹਨਾਂ ਬੱਚਿਆਂ ਨਾਲ ਕਿ ਇੰਨਾ ਜ਼ਿਆਦਾ ਇਹ ਸਤਾਉਂਦੇ ਪਏ ਆ, ਬੜਾ ਹੀ ਗੁੱਸਾ ਆ ਰਿਹਾ ਮੈਨੂੰ। ਵੀਰ, ਚੱਕ ਸਾਈਕਲ।
ਚੱਕ ਲਿਆ।
ਓ ਤੇਰੀ ਨੂੰ।
ਸਾਡਾ ਬੁਲਾਵਾ ਮੈਂ।
ਹਾਂਜੀ, ਕੀ ਹੋ ਗਿਆ ਜੀ ਪੁੱਤ?
ਸਾਡਾ ਕਿੱਥੇ ਆ?
ਕੀ ਹੈਗਾ? ਸਟੈਂਡ ਅਪ ਨਹੀਂ ਹੁੰਦਾ, ਸਟੈਂਡ ਹੁੰਦਾ। ਇਹਦਾ ਸਟੈਂਡ ਨਹੀਂ ਹੈਗਾ ਪੁੱਤ। ਉਹ ਟਾਇਰ ਜੋ ਲੱਗੇ ਆ ਇਹਨੂੰ ਸਪੋਰਟ ਵਾਸਤੇ ਆ ਵਾਲੇ, ਲੇਕਿਨ ਤੁਹਾਨੂੰ ਚਲਾਣੀ ਨਹੀਂ ਆ ਰਹੀ ਮਮਲਿਓ।
ਹਾਂ।
ਉਹ ਤੇਰੀ।
ਅੰਕਲ ਜੀ ਲਾ ਦੇ।
ਅੰਕਲ ਕੋਲੋਂ ਠੀਕ ਕਰਾ ਦੀ, ਕਰਾ ਦਿੰਨੇ, ਠੀਕ ਕਰਾ ਦਿੰਨੇ, ਕਰਾ ਦਿੰਨੇ ਅੰਕਲ ਕੋਲੋਂ ਠੀਕ।
ਹੋਏ ਵੇਖੀ ਸੰਸੀ। ਹੋਰ ਕੀ।
ਪਾਪਾ ਆਣਗੇ ਨਾ ਸ਼ਾਮ ਨੂੰ, ਫਿਰ ਕਰਾਨੇ ਆ ਠੀਕ। ਗੈਸ ਤੇ ਮੈਂ ਰੱਖਿਆ ਹੋਇਆ ਜੀ ਦੁੱਧ ਉਬਲਣ ਵਾਸਤੇ, ਉਬਾਲਾ ਦਿਵਾਉਣ ਵਾਸਤੇ, ਉਬਾ ਉਬਲਣ ਵਾਸਤੇ ਨਹੀਂ ਰੱਖਿਆ, ਸੌਰੀ, ਉਬਾਲਾ ਦਿਵਾਉਣ ਵਾਸਤੇ। ਬੱਚੇ ਚਲੇ ਗਏ ਜੀ ਛੱਤ ਤੇ ਖੇਡਣ ਤੇ ਰੋਟੀ ਕੋਈ ਖਾਧੀ ਨਹੀਂ ਹੈ। ਹੁਣ ਪਰਾਂਠਾ ਬਣਾ ਕੇ ਲੈ ਕੇ ਚੱਲੀ ਹਾਂ। ਇਹ ਤੇ ਵਾ, ਤੁਸੀਂ ਸੀੜੀਆਂ ਤੇ ਕੀ ਕਰ ਰਹੇ ਹੋ? ਪੁੱਤ, ਉੱਤੇ ਟਿਕ ਕੇ ਬਹਿ ਜਾਓ, ਆ ਗਈ ਮੈਂ। ਘਿਓ ਲਾ ਕੇ ਚੰਗੀ ਤਰ੍ਹਾਂ ਪਰਾਂਠੇ ਤੇ। ਅੱਧੀ ਅੱਧੀ ਖਾਣੀ ਹੈ, ਇੱਕ ਵੀ ਪੂਰਾ ਨਹੀਂ ਖਾਣਾ ਇਹਨਾਂ ਨੇ, ਇਸੇ ਕਰਕੇ ਇੱਕ ਹੈਵੀ ਪਰਾਂਠਾ ਬਣਾ ਲਿਆ ਇਹਨਾਂ ਵਾਸਤੇ। ਤੇ ਹੁਣ ਮੈਂ ਚੱਲੀ ਹਾਂ ਛੱਤ ਤੇ ਲੈ ਕੇ ਇਹਨੂੰ। ਤਵਾ ਚੁੱਕਦੀ ਹੈ ਬਾਈ।
ਚਲੋ ਜੀ, ਛੱਤ ਤੇ ਚੱਲੀਏ ਆਪਾਂ। ਆ ਗਏ ਜੀ ਆਪਾਂ ਛੱਤ ਤੇ। ਤੁਸੀਂ ਸੁੱਤੇ ਪਏ ਹੋ? ਹੋਏ ਹੋਏ, ਕਿੱਡੇ ਸਿਆਣੇ ਬੱਚੇ ਮੇਰੇ। ਇਹ ਤੇ ਧੁੱਪ ਦਾ ਨਜ਼ਾਰੇ ਲੁੱਟਦੇ ਪਏ, ਸੁੱਤੇ ਪਏ ਆ।
ਯਾਰ ਮੈਨੂੰ
ਹਾਂ, ਉਹ ਡਿੱਗ ਨਾ ਉਹਨੂੰ, ਪਖੰਡੀ, ਉੱਠ ਜਾਓ। ਚਲੋ ਆ ਪਰਾਂਠਾ ਖਾਈਏ, ਆ ਜਾਓ। ਉਹ ਤੇਰੀ ਲੜਾਈ। ਤੁਸੀਂ ਨਹੀਂ ਸਿਆਣੇ ਬਣ ਸਕਦੇ, ਤੁਸੀਂ ਨਹੀਂ ਸਿਆਣੇ ਬਾਈ। ਹੁਣ ਮੈਂ ਖਾ ਲਾਂ ਕਿਵੇਂ? ਉਹ ਤੇਰੀ ਨੂੰ ਡਿੱਗ ਗਈ ਨਾ। ਚੱਲ ਉੱਠ, ਉੱਠ ਮੇਰਾ ਪੁੱਤ। ਆ ਵੀਰ ਕਮਲਾ ਹੈ ਮੇਰਾ ਪੁੱਤ, ਸਿਆਣਾ ਹੈ ਨਿੱਕਾ ਜਿਹਾ। ਛੇਤੀ ਉੱਠ ਬੈਠ। ਰਹਿਮ ਵੀਰੂ, ਆ ਇੱਧਰ ਆ, ਲੋਤੀ ਖਾਈਏ।
ਪਿਆਸ ਲੱਗੀ ਮੈਨੂੰ ਬੜੀ।
ਮੈਨੂੰ ਲੱਗਦਾ ਤੁਸੀਂ ਪਾਣੀ ਨਾਲ ਹੀ ਪੇਟ ਭਰ ਲੈਣਾ। ਚੁਪਾਠਾ ਖਾਈਏ।
ਮੈਨੂੰ ਭੁੱਖ ਬੜੀ ਲੱਗੀ ਐ।
ਲੱਗੀ ਹੈ ਨਾ, ਖਾਓ।
ਪਰਾਂਠਾ ਖਾ ਲਾਂ। ਹੂੰ ਹਾਏ।
ਓਏ ਹੋਏ ਰਹਿਮੂ, ਗੰਦੇ ਕੰਮ ਵਿੱਚ। ਵੀਰੂ ਤੂੰ ਬੈਠਾ ਰਹਿ, ਇਹਨੂੰ ਮੈਂ ਕੁੱਟਣਾ ਹੀ ਰਹਿਮ ਨੂੰ ਹੁਣ। ਇਹਨੇ ਛਿੱਤਰ ਖਾਣੇ ਮੇਰੇ ਤੋਂ। ਕੱਪੜੇ ਨਾ ਪੁੱਤ ਧੁੱਪੇ ਹੋਏ ਥੱਲੇ ਡੇਗਦੇ ਆ ਜੇ, ਗੰਦੇ ਹੋ ਜਾਣਗੇ। ਚਲ ਕੋਈ ਗੱਲ ਨਹੀਂ, ਧੁੱਪ ਹੈ ਪੁੱਤ, ਸੁੱਕ ਜਾਏਗਾ। ਮਮਲੀ ਜੀ, ਪਰ ਕਿੱਦਣ ਸਿਆਣੇ ਬਣਨਾ? ਮੇਰਾ ਪੁੱਤ ਸਿਆਣਾ ਹੈ ਨਾ? ਸਿਆਣਾ ਹੈ ਕਿ ਨਹੀਂ? ਸਿਆਣਾ ਹੈ ਨਾ? ਛੇਤੀ ਪੀ
ਨਹੀਂ ਸਿਆਣੀ।
ਨਾ, ਮੈਂ ਖਵਾਵਾਂ ਤੁਹਾਨੂੰ ਰੋਟੀ। ਆ ਮੇਰੀ ਬੇਟੀ, ਲੋ ਫੜੋ। ਨਹੀਂ ਵੀ ਰਹਿਮ, ਅਗਰ ਤੂੰ ਪਾਣੀ ਕੇਰੇ ਨਾ ਮੂੰਹ ਚੋਂ, ਮੈਂ ਤੈਨੂੰ ਕੁੱਟ ਦੇਣਾ ਹੀ ਫਿਰ ਵੀਰ ਤੇ। ਸਕੂਲੇ ਜਾਣ ਲੱਗੇ ਖਾਂਸੀ ਬੜੀ ਆਂਦੀ, ਖੰਘ ਬੜੀ ਆਂਦੀ, ਠੀਕ ਹੀ ਨਹੀਂ ਹੁੰਦੀ। ਔਰ ਜਦੋਂ ਪਤਾ ਲੱਗੇ ਵੈਨ ਲੰਘ ਗਈ, ਬਸ ਫਿਰ ਠੀਕ ਹੋ ਜਾਂਦੇ ਆ। ਤੁਹਾਡੀ ਵੀ ਗੱਲ ਕਰ ਰਹੀ ਹਾਂ ਮੈਂ ਵੀਰ ਜੀ, ਤੁਹਾਨੂੰ ਵੀ ਜ਼ੁਕਾਮ ਬੜਾ, ਨਾਸਾ ਚੜਾ ਚੜਾ ਕੇ ਐਵੇਂ ਐਵੇਂ ਕਰਦਾ ਹੀ ਸਗੋਂ ਮੈਨੂੰ ਜ਼ੁਕਾਮ ਹੈ।
ਭੈਣ ਜੀ, ਭੈਣ ਜੀ, ਭੈਣ ਜੀ,
ਤੇ ਅੱਜ ਰੱਬ ਵੱਲੋਂ ਹੀ ਛੁੱਟੀ ਸੀ ਤੁਹਾਨੂੰ ਤੇ ਚੰਗੀ ਗੱਲ ਸੀ, ਨਹੀਂ ਤੇ ਬਹਾਨੇ ਤੇ ਪਹਿਲੇ ਤੁਸੀਂ ਬੜੇ ਬਣਾ ਲਏ ਸੀ। ਆਟੋਮੈਟਿਕਲੀ ਪਹਿਲੇ ਸਵੇਰੇ ਸਵੇਰੇ ਮੈਡਮ ਦਾ ਮੈਸੇਜ ਆ ਗਿਆ ਕਿ ਵੀ ਅੱਜ ਬੱਚਿਆਂ ਦੀ ਛੁੱਟੀ ਹੈ ਸਪੋਰਟਸ ਡੇ ਕਰਕੇ, ਸੀਨੀਅਰ ਬੱਚੇ ਆਣਗੇ ਤੇ ਛੋਟੀ ਜੂਨੀਅਰ ਕਲਾਸਿਸ ਦੇ ਬੱਚਿਆਂ ਦੀ ਛੁੱਟੀ। ਰਹਿਮ, ਤੁਸੀਂ ਨੀਚੇ ਕੱਪੜੇ ਕਿਉਂ ਗੇਰਦੇ ਪਏ ਹੋ? ਬਸ ਨਾ, ਐਡਾ ਦੁਖੀ ਕਰਦੇ ਬੱਚੇ ਮੈਨੂੰ। ਜਿੱਦਣ ਇਹ ਘਰੇ ਹੁੰਦੇ ਆ ਨਾ, ਕੰਮ ਨਹੀਂ ਮੁੱਕਦੇ, ਮਾਂ ਮੁੱਕਣ ਵਾਲੀ ਹੋ ਜਾਂਦੀ ਹੈ। ਹੱਸਦਾ ਹੀ ਅੱਗੋਂ, ਸਹੀ ਗੱਲ ਹੈ, ਮਰਨ ਵਾਲਾ ਕਰ ਦਿੰਦੇ ਮੈਨੂੰ ਤੁਸੀਂ।
ਚੱਜ ਦੀ ਚੱਜ ਦੀ ਜ਼ਬਾਨ ਕੱਢ ਲੋ।
ਹਾਏ, ਚੱਜ ਦੀ ਜ਼ੁਬਾਨ ਕਰ ਲਓ ਤੇ ਤੁਸੀਂ ਚੱਜ ਦੇ ਬਣ ਜਾਓ ਤੇ ਮੈਂ ਚੱਜ ਦੀ ਜ਼ੁਬਾਨ ਕੱਢ ਲੂੰਗੀ।
ਚੱਜ ਦੀ ਜ਼ਬਾਨ।
ਆ ਰਹਿਮਤੀ ਮੇਰੀ ਕੱਪੜੇ ਥੱਲੇ ਸੁੱਟੀ ਜਾਂਦੀ ਹੈ। ਮੰਜਾ ਪਿਆ ਥੱਲੇ ਹੈ? ਮੈਂ ਨਹੀਂ ਤੇ ਥੱਲੇ ਫਰਸ਼ ਤੇ ਡਿੱਗੀ ਜਾਂਦੇ ਆ।
ਨਹੀਂ ਮਮਾ, ਆਪ ਤਾਂ ਤੁਹਾਨੂੰ ਬਹੁਤ ਚਾਹੀਦੇ ਦੇਖਦੇ ਦੇਖਦੇ।
ਹਾਂ ਰਹਿਮ, ਨੀ ਸਿਆਣੀ ਏ ਧੀਏ, ਆ ਜਾ, ਆ ਜਾ ਵੀਰ, ਤੂੰ ਰੋਟੀ ਫਿਨਿਸ਼ ਕਰ ਦੇ ਪੁੱਤ, ਇੰਨੇ ਨਹੀਂ ਖਾਣੀ। ਨੇਮੂ ਕੋਕਲੀ ਬਣਾ ਕੇ ਖਾ ਲੈ ਮੇਰੀ ਬਿੱਟੀ। ਪਤਾ ਨਹੀਂ ਤੁਹਾਨੂੰ ਰੋਟੀ ਕਿਉਂ ਨਹੀਂ ਲੰਘਦੀ ਹੈ ਨਾ?
ਮੈਨੂੰ ਨਹੀਂ ਲੱਗਦਾ।
ਨਹੀਂ ਲੰਘਦੀ
ਆ ਨਹੀਂ।
ਤੇ ਕੁਰਕੁਰੇ ਖਾਏਂਗੀ? ਉਹ ਲੰਘਦੇ ਆ ਨਾ। ਕਿੱਡੀ ਸਿਆਣੀ ਹੈ। ਇਧਰ ਆ, ਆ ਜਾ ਮੇਰੇ ਪੁੱਤ, ਲੋਤੀ ਖਾ ਲਓ।
ਕੁੱਤਾ ਖਾਊਗਾ, ਕੁਛ ਨਹੀਂ ਖਾਊ। ਮਮਾ ਕੁੱਤਾ ਚਾਚੂ ਕਾ, ਮਮਾ ਕੁੱਤਾ ਚਾਚੂ ਕਹਿੰਦਾ ਬਾਜੀ ਕੁਕਰਾ ਨਾ ਫੜ ਕੇ
ਕਿੱਡੇ ਬੇਸ਼ਰਮ ਹੈ, ਕਹਿੰਦੇ ਹਾਂ ਖਾਣੇ ਕੁਰਕੁਰੇ। ਹੈ, ਕੀ ਕਹਿੰਦੇ ਸੀ?
ਫੜ ਕੇ ਕੁੱਤਾ ਮੈਂ ਕੁੱਤਾ ਕਹਿੰਦਾ
ਕੁਰਕੁਰੇ ਲੈ ਕੁੱਤਾ।
ਹਰ ਗੱਲ ਮੈਂ ਕਰ ਰਹੀ ਹਾਂ।
ਸਾਰਾ ਕੁਝ ਤੁਸੀਂ ਨਹੀਂ ਕਰਦੇ। ਮੇਰੇ ਪੁੱਤ ਤੇ ਬੜਾ ਸ਼ਰੀਫ, ਸਿਆਣਾ, ਭਲੀ ਮਾਨਸ ਜੀ ਲਾਦ ਮੇਰੀ।
ਮੰਮਾ, ਕੁੱਤਾ ਚਾਚੂ ਲਾਜ ਕਹਿੰਦਾ ਨਹੀਂ ਕੁੱਤਾ ਵੀ।
ਓਏ ਤੁਸੀਂ ਸਿਆਣੇ ਹੋ ਨਾ, ਤੁਸੀਂ ਲੋਤੀ ਖਾਇਆ ਕਰੋ, ਹੈ ਨਾ?
ਹੂੰ।
ਲੋਤੀ ਖਾ ਲਓ ਤੁਸੀਂ। ਆ ਜਾਓ। ਲੈ ਮੈਂ ਖਵਾਵਾਂ ਮੇਰੇ ਪੁੱਤ ਨੂੰ।
ਰੁਕੋ।
ਪਾਣੀ ਪੀਤੀ ਜੋ, ਪੀਤੀ ਜੋ ਪਾਣੀ।
ਤਾਂ ਕਸਮ ਕਰ।
ਬੱਚਿਆਂ ਨੇ ਤੇ ਬਈ ਰੋਟੀ ਖਾਧੀ ਨਹੀਂ ਪੂਰੀ, ਤੇ ਹੁਣ ਚੂਰੀ ਜੀ ਬਣਾ ਕੇ ਚਿੜੀਆਂ ਨੂੰ ਤੇ ਖਵਾਈਏ, ਕੋਈ ਤੇ ਖਾਵੇ। ਐਡੇ ਗੰਦੇ ਹੀ ਏ। ਐਡਾ ਸੋਹਣਾ ਮੈਂ ਪਰਾਂਠਾ ਬਣਾ ਕੇ ਦਿੱਤਾ, ਪਰ ਜਵਾਕ ਨਹੀਂ ਖਾਂਦੇ। ਲੋ ਜੀ, ਹੁਣ ਚਿੜੀਆ ਕਬੂਤਰ ਆਣਗੇ, ਉਹ ਖਾ ਕੇ ਜਾਣਗੇ। ਆਹ ਕੰਮ ਹੀ ਬੱਚਿਆਂ ਦੇ। ਛੱਤ ਤੋਂ ਥੱਲੇ ਸੁੱਟੀਆਂ ਜਰਾਬਾਂ। ਹੁਣ ਆ ਜਾਓ ਜਾਂ ਲਮਕਣਾ ਇਹਦੇ ਨਾਲ ਹੀ। ਚਲ ਆ ਜਾਓ, ਅੰਦਰ ਆ ਜਾਓ। ਹੈਂ, ਨਹੀਂ ਆਏਂਗੀ? ਕਿੱਡੇ ਪਖੰਡ ਕਰਦੀ ਨੀ। ਵੀ ਨਹੀਂ ਜਵਾਕ ਟਿਕਦੇ ਕਿਤੇ ਵੀ ਨਹੀਂ। ਹੁਣ ਥੱਲੇ ਆ ਕੇ ਖਲਾਰਾ ਪਾ ਲਿਆ। ਕਿਹਾ ਚੁੱਪ ਕਰਕੇ ਬਹਿ ਕੇ ਖੇਡ ਲੋ, ਲੇਕਿਨ ਲੜੀ ਜਾਣਾ, ਲੜੀ ਜਾਣਾ। ਇਹਨਾਂ ਨੂੰ ਨਾ ਪਿਆਰ ਦੀ ਜਿਹੜੀ ਭਾਸ਼ਾ ਹੁੰਦੀ ਹੈ ਨਾ, ਉਹ ਸਮਝ ਨਹੀਂ ਲੱਗਦੀ, ਹੈ ਨਾ? ਸਮਝ ਲੱਗਦੀ ਹੈ ਪਿਆਰ ਦੀ ਭਾਸ਼ਾ ਤੁਹਾਨੂੰ?
ਨਹੀਂ।
ਨਹੀਂ ਲੱਗਦੀ?
ਨਹੀਂ।
ਸੁਣ ਰਹੇ ਹੋ? ਜਵਾਬ ਤੇ ਵੰਨ ਸਵੰਨੇ ਦਿੰਦੇ ਆ ਦੋਵੇਂ ਜਣੇ।
ਨਹੀਂ ਲਾਈ ਸਾਨੂੰ ਦੱਸਾਂ।
ਪਿਆਰ ਦੀ ਭਾਸ਼ਾ ਸਮਝ ਨਹੀਂ ਲੱਗਦੀ। ਛਿੱਤਰਾਂ ਵਾਲੀ ਲੱਗਦੀ ਹੈ?
ਨਹੀਂ।
ਉਹ ਵੀ ਨਹੀਂ ਲੱਗਦੀ। ਫਿਰ ਤੁਹਾਨੂੰ ਕਿਹੜੀ ਭਾਸ਼ਾ ਸਮਝ ਲੱਗਦੀ ਹੈ?
ਬੱਤੀ ਦੀ ਸਾਡੀ ਵਾਲੀ। ਸਾਡੀ ਵਾਲੀ।
ਸਾਡੇ ਵਾਲੀ। ਹੁਣ ਤੁਹਾਡੇ ਵਾਲੀ ਭਾਸ਼ਾ ਕਿਹੜੀ, ਮੈਨੂੰ ਦੱਸੋ।
ਪੱਟੀ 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 ਦੀ।
ਹੈਂ? ਇਹ ਮੈਨੂੰ ਨਹੀਂ ਸਮਝ ਲੱਗਦੀ ਤੇ ਤੁਸੀਂ ਮੇਰੀ ਸਮਝ ਲਓ ਫਿਰ। ਹੈ ਗੰਦਾ ਜਿਹਾ, ਛੋਟਾ ਜਿਹਾ ਇਹ ਰਹਿਮ ਪੁੱਤ ਤੇ ਬਾਹਲਾ ਹੀ ਖਰਾਬ ਹੈ।
ਹੈਲੋ ਹੈਲੋ।
ਤੇਰੀ ਮੈਡਮ ਦਾ ਫੋਨ ਆਇਆ, ਛੁੱਟੀ ਨਹੀਂ ਸੀ ਅੱਜ।
ਅਰੇ ਕੋਕੋ ਦਾ ਮੈਮ ਕੋ ਅਰੇ ਰੋਣੇ ਕੋ ਦੇਖੋ ਦੇਖੋ ਦੇਖੋ, ਮੈਂ ਨਹੀਂ ਆਇਆ।
ਹਾਂ, ਕਾਲ ਕਰ ਲਓ। ਹੁਣ ਨਾ ਬਿਨਾ ਪਲੀਜ਼ ਲੜਾਈ ਕਰੇ ਬਿਨਾ ਖੇਡ ਲਓ।
ਆਰਾਮ ਨਾਲ ਸਮਝਾਓ ਯਾਰ। ਮੈਂ
ਵੇਲੇ ਤੁਸੀਂ ਦੋਵੇਂ ਇਕੱਠੇ ਖੇਡਦੇ ਪਏ, ਫਿਰ ਵੀ ਲੜਦੇ ਪਏ ਹੋ। ਅਲੱਗ-ਅਲੱਗ ਕਰ ਲਓ ਆਪਦੀ ਦੋਵੇਂ ਚੀਜ਼ਾਂ, ਵੰਡ ਲਓ, ਫਿਰ ਖੇਡ ਲਓ।
ਮੇਰਾ ਵੀ ਮੇਰਾ ਵੀ ਮੇਰਾ ਵੀ।
ਹਾਂ, ਪਰ ਸੋਹਣਾ ਜੀ, ਬੜਾ ਸੋਹਣਾ।
ਮੇਰਾ ਵੀ।
ਚਲੋ ਜੀ, ਬੱਚਿਆਂ ਨੇ ਖਾ ਲਈ ਹੈ ਰੋਟੀ, ਨਾ ਖਾ ਕੇ ਚਿੜੀਆਂ ਨੇ ਖਾ ਲਈ ਹੈ ਰੋਟੀ ਬੱਚਿਆਂ ਵਾਲੀ, ਤੇ ਹੁਣ ਅਸੀਂ ਵੀ ਆਪਦੀ ਖਾਣ ਦੀ ਰੋਟੀ ਦੀ ਤਿਆਰੀ ਕਰੀਏ, ਬਣਾਉਣ ਲੱਗੇ ਹਾਂ। ਤੇ ਔਰ ਇਸੇ ਨਾਲ ਆਪਾਂ ਕਰਾਂਗੇ ਜੀ ਵਲੌਗ ਨੂੰ ਐਂਡ। ਕਾਫੀ ਟਾਈਮ ਬਾਅਦ ਅਸੀਂ ਵਲੌਗ ਲੈ ਕੇ ਆਏ ਹਾਂ ਤੇ ਪਲੀਜ਼ ਸਪੋਰਟ ਜ਼ਰੂਰ ਕਰਿਆ ਜੀ, ਕਿਉਂਕਿ ਜੇ ਜਿੰਨਾ ਲੋਕ ਸਾਨੂੰ ਸਪੋਰਟ ਕਰਨਗੇ, ਸਾਡੀ ਵੀਡੀਓਜ਼ ਨੂੰ ਜ਼ਿਆਦਾ ਵੇਖਣਗੇ, ਤੇ ਅੱਗੇ ਵੀ ਆਪਾਂ ਨੂੰ ਇੱਕ ਪਿਆਰ ਵੱਧਦਾ ਹੈ ਕਿ ਹਾਂ ਬਈ ਅੱਗੇ ਵੀ ਆਪਾਂ ਵਲੌਗ ਤੇ ਵੀਡੀਓ ਲੈ ਕੇ ਆਈਏ ਆਪਣੇ ਪਰਿਵਾਰ ਨਾਲ। ਤੇ ਇਸੇ ਨਾਲ ਵਲੌਗ ਨੂੰ ਐਂਡ ਕਰ ਰਹੇ ਹਾਂ ਤੇ ਲਾਈਕ ਜ਼ਰੂਰ ਕਰਿਆ ਜੇ ਪਸੰਦ ਆਏ ਵੀਡੀਓ, ਔਰ ਚੈਨਲ ਤੇ ਨਵੇਂ ਆ ਗਏ ਹੋ ਤੇ ਪਲੀਜ਼ ਸਬਸਕ੍ਰਾਈਬ ਕਰੇ ਬਿਨਾ ਨਾ ਜਾਣਾ ਜੀ। ਇਸੇ ਨਾਲ ਜੀ ਸਤਿ ਸ਼੍ਰੀ ਅਕਾਲ ਜੀ ਐਂਡ ਬਾਏ ਬਾਏ।